ਜੀ ਹਾਂਜੀ ਬਾਬਿਓ, ਵਧੀਆ, ਠੀਕ ਠਾਕ, ਚੜ੍ਹਦੀਆਂ ਕਲਾ। ਤੁਸੀਂ ਸੁਣਾਓ, ਕੀ ਹਾਲ ਚਾਲ ਨੇ ਫੌਜਾਂ ਦੇ? ਮਿੰਟੂ ਨੂੰ ਭੇਜਾਂ। ਉਹ ਰੋਸ਼ਨ ਰਾਏ, ਮੈਨੂੰ ਪਤਾ ਤੂੰ ਬਸਤੀ ਕੇਸਰ ਸਿੰਘ ਵਾਲੀ ਦਾ, ਮੈਨੂੰ ਸਭ ਪਤਾ ਤੇਰਾ। ਤੂੰ ਹੈਗਾ ਬਸਤੀ ਕੇਸਰ ਸਿੰਘ ਵਾਲੀ ਦਾ, ਤੂੰ ਉਹਨਾਂ ਕਿਤੇ ਮੇਰਾ ਪਤਾ ਨਹੀਂ ਲੱਗਦਾ ਹੈ। ਵਾਹ ਜੱਗੇ ਚੌਧਰੀ, ਕੀ ਹਾਲ ਚਾਲ ਨੇ ਜੱਗੇ ਚੌਧਰੀ? ਮਾਰ ਦੋ ਅੱਜ ਮੈਂ ਗੇਟ ਜਾ ਮਾਰ ਦੇ। ਵਧੀਆ ਵਧੀਆ ਜੱਗੇ, ਕੀ ਹਾਲ ਨੇ? ਠੀਕ ਠਾਕ ਹੈ? ਜੱਗਾ ਵੀ ਬੜੇ ਦਿਨਾਂ ਤੋਂ ਆਇਆ ਅੱਜ ਹੈ। ਆ ਰੋਸ਼ਨ ਰਾਏ ਹੈਂ, ਓਕੇ ਕਹਿੰਦਾ। ਵਧੀਆ ਬਾਬਿਓ, ਵਧੀਆ, ਚੜ੍ਹਦੀਆਂ ਕਲਾ। ਗਰਮੀ ਬੜੀ ਪਈ ਜਾਂਦੀ ਯਾਰ, ਬੱਦਲ ਦਾ ਚੜ੍ਹ ਕੇ ਆਇਆ ਦੁਪਹਿਰੇ, ਜੇ ਸੁੱਕਾ ਹੀ ਟੱਪ ਗਿਆ ਯਾਰ। ਹੈਂ, ਉਹ ਹਵਾ ਛੱਡੀ ਆ 10 ਮਿੰਟ, ਅੱਧਾ ਘੰਟਾ, ਤੇ ਬਾਬੇ ਨੇ ਫਿਰ ਬੱਦਲ ਤਾਂ ਹੀ ਚੱਕ ਲਿਆ। ਗਰਮੀ ਬਹੁਤ ਆ ਯਾਰ। ਅੱਜ ਮੈਂ ਗਿਆ ਨਹੀਂ ਨਹਿਰ ਤੇ, ਆਏ ਮੰਜਾ ਵੀ ਨਹਿਰ ਤੇ ਪਿਆ ਰਹਿ ਗਿਆ ਮੇਰਾ। ਤੇ ਅੱਜ ਮੈਂ ਕਿਹਾ ਚਲੋ। ਹਾਂ, ਗੁਰਫਤਿਹ ਸਿੰਘ ਸੰਧੂ, ਕੀ ਹਾਲ ਨੇ? ਠੀਕ ਹੈ ਭਰਾ, ਵਧੀਆ ਵਧੀਆ। ਗੁਰਫਤਿਹ ਸਿੰਘ ਜੀ, ਚੜ੍ਹਦੀਆਂ ਕਲਾ ਬਾਬੇ, ਚੜ੍ਹਦੀਆਂ ਕਲਾ, ਬਹੁਤ ਵਧੀਆ, ਬਹੁਤ ਵਧੀਆ। ਤੂੰ ਸੁਣਾ, ਠੀਕ ਹੈ ਭਰਾ? ਬੜੇ ਵਧੀਆ, ਬੜੇ ਵਧੀਆ ਬਾਬਿਓ, ਚੜ੍ਹਦੀਆਂ ਕਲਾ, ਬਹੁਤ ਵਧੀਆ। ਲੈ ਲੈ, ਵਾਹ ਬਾਬਿਓ, ਕਿਆ ਬਾਤਾਂ। ਕੋਈ ਨਹੀਂ, ਵਲਦਿਆਂ ਮੂਹਰ ਹੋ ਕੇ ਬੱਦਲਾਂ ਨੂੰ ਕੀ ਪਤਾ ਕੀ ਕਰਦਾ। ਬਾਬਾ ਜੀ, ਬੇਟੀ ਦੀ ਐਡਮਿਸ਼ਨ ਕਰਾਉਣ ਕਰਕੇ ਥੋੜਾ ਬਿਜੀ। ਠੀਕ ਹੈ ਜੱਗੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹੋਰ ਰੋਮੀ ਬਾਗੀ ਸਿੰਘ, ਕੀ ਹਾਲ ਚਾਲ ਨੇ? ਰੋਮੀ ਬਾਗੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਰੋਮੀ ਬਾਗੀ, ਠੀਕ ਹੈ? ਠੀਕ ਹੈ ਗੁਰਫਤਿਹ, ਠੀਕ ਹੈ, ਠੀਕ ਹੈ, ਵਧੀਆ ਵਧੀਆ, ਬਹੁਤ ਵਧੀਆ। ਉਹ ਯਾਰ ਗਰਮੀ ਬੜੀ ਬਾਹਰ ਤਾਂ ਯਾਰ, ਸਿਰਾ ਕਰਾਤਾ ਹੈ। ਉਹ ਮੈਂ ਗਿਆ ਮੱਝਾਂ ਨੂੰ ਪੱਠੇ ਪਾਉਣ, ਮੈਂ ਨਾ ਪੁੱਛੋ ਨਾ ਤੁਸੀਂ, ਬੁਰਾ ਹਾਲ ਹੋ ਗਿਆ ਬਾਹਰ ਕੇ। ਅੱਜ ਤਾਂ ਹੀ ਨਹੀਂ ਮੈਂ ਗਿਆ ਨਹਿਰ ਨੂੰ ਯਾਰ, ਮੇਰਾ ਤਾਂ ਮੰਜਾ ਵੀ ਨਹਿਰ ਤੇ ਪਿਆ। ਠੀਕ ਹੈ, ਠੀਕ ਹੈ ਰੋਮੀ ਬਾਗੀ, ਮੰਜਾ ਵੀ ਮੇਰਾ ਤਾਂ ਨਹਿਰ ਤੇ ਪਿਆ ਅੱਜ। ਅੱਜ ਮੈਂ ਗਿਆ ਹੀ ਨਹੀਂ ਨਹਿਰ ਤੇ, ਅੱਜ ਮੈਂ ਕਿਹਾ ਘਰੇ ਹੀ ਅੱਜ ਬਹਿਨੇ ਆ।
ਰੋਮੀ ਬਾਗੀ ਸਿੰਘ ਆਂਦਾ, ਕਹਿੰਦਾ ਹੋਰ ਕੋਈ ਨਵੀਂ ਤਾਜ਼ੀ? ਵਧੀਆ ਬਾਬੇ, ਵਧੀਆ, ਠੀਕ ਆ ਸਾਰਾ। ਹਾਂ, ਠੀਕ ਚੱਲੀ ਜਾਂਦਾ ਹਜੇ ਤੱਕ ਤਾਂ, ਚੜ੍ਹਦੀਆਂ ਕਲਾ। ਘਰੇ ਵਧੀਆ ਰੋਮੀ, ਸਾਰੇ ਚੜ੍ਹਦੀਆਂ ਕਲਾ ਘਰੇ, ਮਾਰਦੇ ਪੁੱਠੀਆਂ ਹੋ ਕੇ ਛਾਲਾਂ। ਦਾਦੀ ਕਿਵੇਂ? ਦਾਦੀ ਵਧੀਆ ਵੇ, ਹੋਣੀ ਬੈਠੀ ਇੱਥੇ। ਆਓ ਉੱਠ ਕੇ ਬਾਹਰ ਜਾ ਵੜੀ, ਆਖੇ ਮੈਨੂੰ, ਆਖੇ ਏਸੀ ਵਾਲੇ ਕਮਰੇ ਦੇ ਵਿੱਚ, ਆਖੇ ਮੈਨੂੰ ਬਾਹਰ ਜਾਵਾਂ, ਆਖੇ ਮੈਨੂੰ ਜ਼ੁਕਾਮ ਜਿਹਾ ਲੱਗ ਜਾਂਦਾ, ਨਿਕਲੋ ਬਾਹਰ ਨਿਕਲ ਗਈ ਹੁਣ, ਬੈਠੀ ਸੀ ਇੱਥੇ। ਗਰਮੀ ਬਹੁਤ ਆ ਯਾਰ, ਗਰਮੀ ਬਾਬਾ ਸਿਰਾ ਕਰੀ ਬੈਠੀ ਗਈ ਯਾਰ, ਗਰਮੀ ਵਾਕਈ ਨਾ ਕੋਈ ਸ਼ੱਕ ਨਹੀਂ ਭਰਾ। ਪਤਾ ਨਹੀਂ ਐਤਕੀ ਯਾਰ ਦਰਖਤ ਦਰੁਖਤ ਜ਼ਿਆਦੇ ਵੱਢੇ ਗਏ ਕਿ ਕੀ ਬਣਿਆ, ਐਤਕੀ ਗਰਮੀ ਵਾਕਈ ਜ਼ਿਆਦੀ ਯਾਰ, ਐਤਕੀ ਤਾਂ ਸਿਰਾ ਲੱਗਿਆ ਪਿਆ ਗੇ। ਉਹ ਅੱਜ ਅੱਧਾ ਕੁ ਘੰਟਾ ਹਵਾ ਠੰਡੀ ਆਈ, ਬੱਦਲ ਜੇ ਆਈ, ਮੈਂ ਨਾ ਕਾਲੇ ਸ਼ਾਹ ਕਾਲੀਆਂ ਘਟਾਵਾਂ, 15 ਕੁ ਮਿੰਟ ਹੀ ਹਵਾ ਵਗੀ, ਉਦੋਂ ਮੁੜ ਕੇ ਫਿਰ ਮੈਂ ਨਾ ਬੱਦਲ ਗਾਂਹ ਉੱਡ ਗਏ ਤੇ ਧੁੱਪ ਫਿਰ ਨਿਕਲ ਗਈ ਯਾਰ। ਹੈਂ। ਮੈਂ ਕਿਹਾ ਚੱਲ ਰੌਣਕਾਂ ਲੱਗ ਗਈਆਂ, ਮੈਂ ਕਿਹਾ ਜਾਂਦੇ ਹਾਂ ਨਹਿਰ ਤੇ, ਤੇ ਕਰਦੇ ਹਾਂ ਲਾਈਵ, ਬਾਬਿਆਂ ਨਾਲ ਕਰਦੇ ਹਾਂ ਗੱਲਾਂ ਬਾਤਾਂ। ਠੀਕ ਆ, ਠੀਕ ਆ ਬਾਈ। ਕਹਿੰਦਾ ਲੱਖਾ ਤਾਂ ਰੁੱਖ ਲਗਾ ਰਿਹਾ, ਕੱਲ੍ਹ ਤੱਕ ਠੰਡੀ ਹਵਾ ਆ ਜੂ। ਲਖਵਿੰਦਰ ਸਿੰਘ ਕਹਿੰਦਾ ਮਿੰਟੂ ਕੱਲ੍ਹ ਆਇਆ? ਨਹੀਂ ਬਾਬੇ, ਮਿੰਟੂ ਨਹੀਂ ਆਇਆ, ਮੇਰੀ ਗੱਲ ਹੋ ਗਈ ਫੋਨ ਤੇ, ਉਦੋਂ ਬਾਅਦ ਮੈਨੂੰ ਫੋਨ ਕੀਤਾ ਸੀ। ਆਹੋ, ਉਹ ਆਂਦਾ ਨਹੀਂ ਬਾਬਾ ਯਾਰ, ਆਪਾਂ ਤਾਂ ਭਰਾ ਭਰਾ ਯਾਰ, ਆਪਾਂ ਦੱਸ ਆਏ ਆ ਉਹ ਆ। ਮੈਂ ਕਿਹਾ ਤੂੰ ਪਹਿਲੇ ਫਿਰ ਆਂਦਾ, ਮੈਂ ਕਿਹਾ ਉੱਦਾਂ ਤੂੰ ਬੁੜਕੀ ਜਾਂਦਾ। ਕਹਿੰਦਾ ਨਹੀਂ ਬਾਬਾ, ਆਪਾਂ ਤਾਂ ਭਰਾ ਭਰਾ, ਆਪਾਂ ਲੜਨਾ ਥੋੜ੍ਹਾ, ਆਪਾਂ ਤਾਂ ਐ ਆਏ ਆ। ਮੈਂ ਕਿਹਾ ਚਲੋ ਭਰਾ ਠੀਕ ਆ ਫਿਰ, ਜੇ ਤੂੰ, ਮੈਂ ਕਿਹਾ ਇਹ ਗੱਲ ਹੀ ਆਖਤੀ ਤੇ ਠੀਕ ਆ ਭਰਾ ਫਿਰ। ਮੁੜ ਕੇ ਭਰਾ ਭਰਾ ਬਣ ਜਾਂਦੇ ਆ ਨਾ, ਮੁੜ ਕੇ ਕਹਿੰਦੇ ਭਰਾ ਭਰਾ ਸੀ, ਹੈਂ। ਪਹਿਲਾਂ ਦਬਕੇ ਮਾਰਦੇ ਆ, ਜੋ ਦਬਕੇ ਨਾਲ ਗੱਲ ਨਾ ਬਣੇ। ਆ ਸਹੀ ਗੱਲ ਆ, ਸਹੀ ਗੱਲ ਆ ਰੋਮੀ, ਸਹੀ ਗੱਲ ਆ ਤੇਰੀ। ਇਹ ਗੱਲ ਵਾਕਈ ਸਹੀ ਆ ਗਈ।